ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਪਸ਼ੂਆਂ ਦੇ ਬਾਰੇ ਜਾਣਕਾਰੀ ਦੱਸਣੀ ਹੈ। ਦੋਸਤੋ, ਜੋ ਆਪਣੇ ਪਹਿਲੇ ਸੂਏ ਵਾਸਤੇ ਝੋਟੀ ਤਿਆਰ ਕਰਨੀ ਹੈ, ਜਦੋਂ ਲਗਭਗ ਆਪਣੀ ਝੋਟੀ 5 ਮਹੀਨਿਆਂ ਤੋਂ ਉੱਪਰ ਦੀ ਕ੍ਰਾਸ ਹੋ ਗਈ, ਤਾਂ ਉਸ ਨੂੰ ਤੁਸੀਂ 5 ਕਿਲੋ ਮੇਥੇ, 5 ਕਿਲੋ ਹਾਲੋਂ, 5 ਕਿਲੋ ਤਾਰਾ ਮੀਰਾ, 5 ਕਿਲੋ ਅਲਸੀ ਤੇ 30 ਕਿਲੋ ਛੋਲੇ ਤੇ 50 ਕਿਲੋ ਕਣਕ, 1 ਕੁਆਂਟਲ ਦਲਾ ਕੇ ਉਹਨਾਂ ਨੂੰ ਪਾਉਣੀ ਸ਼ੁਰੂ ਕਰੋ। ਥੋੜ੍ਹੀ ਥੋੜ੍ਹੀ ਕਰਕੇ ਹੀ ਪਾਓ। ਤੇ ਨਾਲ ਹੀ ਦੋਸਤੋ, ਜਿਉਂ-ਜਿਉਂ ਪਸ਼ੂ ਦੇ ਦਿਨ ਨੇੜੇ ਆਉਂਦੇ ਰਹਿੰਦੇ ਨੇ, ਜਿਵੇਂ ਕਿ 2 ਮਹੀਨੇ ਰਹਿ ਗਏ, ਤਾਂ ਉਸ ਨੂੰ ਤੁਸੀਂ ਅੱਧਾ ਕਿਲੋ ਤਿਲ, ਅੱਧਾ ਕਿਲੋ ਕਾਲੀ ਜੀਰੀ ਤੇ ਅੱਧਾ ਕੇਜੀ ਨਾਲ ਸੌਂਫ ਲੈ ਲਓ। ਇਹਨਾਂ ਨੂੰ ਮਿਕਸ ਕਰਕੇ ਪੀਹ ਲਓ। ਪੀਹ ਕੇ ਉਹਨਾਂ ਨੂੰ ਜ਼ਿਆਦਾ ਦੇਸੀ ਘਿਓ, ਜੇ ਹੋ ਸਕਦਾ ਤਾਂ ਮੱਖਣੀ ਨਾਲ ਆਪਣੇ ਪਸ਼ੂਆਂ ਨੂੰ ਦੇਣਾ ਸ਼ੁਰੂ ਕਰੋ, ਤਾਂ ਕਿ ਤੁਹਾਨੂੰ ਜਦੋਂ ਪਸ਼ੂ ਸੂਗਾ ਤਾਂ ਉਸ ਟਾਈਮ ਤੁਹਾਨੂੰ ਬਹੁਤ ਵਧੀਆ ਹੀ ਰਿਜ਼ਲਟ ਨਿਕਲੂਗਾ। ਵੀਡੀਓ 'ਚ ਤਾਂ ਵੀਰ ਹਰ ਇੱਕ ਦੱਸਦਾ ਗਾ ਵੀ ਅਸੀਂ ਵੜੇਵਿਆਂ ਦੀ ਖਲ ਜਾਂ ਆਹ ਚੀਜ਼ ਪਾਉਂਦੇ ਆ, ਆਹ ਫੀਡ ਪਾਉਣ ਨਾਲ ਦੁੱਧ ਵੱਧਦੀ ਆ। ਜੇ ਤੁਹਾਡੇ ਘਰ ਵਿੱਚ ਪਹਿਲੇ ਸੂਏ ਦੀ ਝੋਟੀ 13 ਤੋਂ ਲੈ ਕੇ 15 ਕਿਲੋ ਤੱਕ ਦੁੱਧ ਦਿੰਦੀ ਆ, ਤਾਂ ਤੁਹਾਡਾ ਸਮਝ ਲਓ ਡੇਅਰੀ ਫਾਰਮ ਕਾਮਯਾਬ ਆ ਦੋਸਤੋ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿਸ ਤਰੀਕੇ ਨਾਲ ਚਾਰ ਦੰਦ ਝੋਟੀਆਂ ਪਹਿਲੇ ਸੂਏ ਹੀ 20 ਜਾਂ 25 ਕਿਲੋ ਤੱਕ ਲੈ ਜਾਂਦੇ ਨੇ, ਉਹ ਤੁਸੀਂ ਖੁਦ ਸਮਝਦਾਰ ਹੋ। ਤੇ ਦੋਸਤੋ, ਅਸੀਂ ਸਿਰਫ ਜ਼ਿਆਦਾ ਦੁੱਧ ਵਾਲੇ ਪਸ਼ੂਆਂ ਵੱਲ ਹੀ ਧਿਆਨ ਕਰ ਲੈਂਦੇ ਹਾਂ, ਤਾਂ ਆਪਣੇ ਘਰ ਵਿੱਚ ਆਪਣੇ ਪਸ਼ੂਆਂ ਦੀ ਚੰਗੀ ਬਰੀਡ ਹੋਵੇ ਤਾਂ ਵੀ ਆਪਾਂ ਆਪਣੀ ਬਰੀਡ ਖਤਮ ਕਰ ਲੈਂਦੇ ਹਾਂ। ਦੋਸਤੋ, ਪਸ਼ੂ ਉਹੀ ਵਧੀਆ ਹੁੰਦਾ ਜੋ ਲੰਮੇ ਟਾਈਮ ਤੱਕ ਦੁੱਧ ਦੇਵੇ, ਜਿਵੇਂ ਕਿ AI ਕਰਾਉਣ ਤੋਂ ਬਾਅਦ ਲਗਭਗ 7 ਤੋਂ 7.5 ਮਹੀਨੇ ਦੁੱਧ ਦੇਵੇ ਜਾਂ 6.5 ਮਹੀਨਿਆਂ ਤੱਕ ਪਸ਼ੂ ਨੂੰ ਦੁੱਧ ਦੇਣਾ ਜ਼ਰੂਰੀ ਆ। ਜਿਵੇਂ ਕਿ ਤੁਹਾਡੇ ਸਾਹਮਣੇ ਝੋਟੀ ਬੈਠੀ ਆ, ਇਸ ਨੂੰ ਅਸੀਂ 7.5 ਮਹੀਨੇ ਤੋਂ ਹੀ ਧੱਕੇ ਨਾਲ ਡਰਾਈ ਕੀਤਾ ਗਾ। ਦੋਸਤੋ, ਨਾ ਕਿ ਅਸੀਂ ਜ਼ਿਆਦਾ ਚਾਰ, ਜ਼ਿਆਦਾ ਤੂੜੀ ਪਾਉਣ ਨਾਲ ਪਸ਼ੂ ਦੁੱਧ ਨਹੀਂ ਦਿੰਦੇ ਜਾਂ ਹਰਾ ਚਾਰੇ ਨਾਲ। ਉਹਨਾਂ ਨੂੰ ਉਹਨਾਂ ਦੇ ਅੰਦਰ ਹੀ ਖੁਰਾਕੀ ਤੱਤ ਦਿੱਤੇ ਜਾਣ, ਜਿਸ ਦੇ ਨਾਲ ਕਿ ਆਪਣੇ ਪਸ਼ੂ ਦੀ ਗਰੋਥ ਵੀ ਚੰਗੀ ਹੋਵੇ ਤੇ ਨਾਲੇ ਪਸ਼ੂ ਦੁੱਧ ਤੇ ਵੀ ਚੰਗਾ ਆਏ। ਤੇ ਦੋਸਤੋ, ਲਾਸਟ ਵਾਲੇ ਮਹੀਨੇ ਦੋਸਤੋ, ਤੇਲ 6ਵੇਂ ਮਹੀਨੇ ਤੋਂ ਲੈ ਕੇ 7ਵੇਂ ਮਹੀਨੇ ਤੱਕ ਪਸ਼ੂ ਨੂੰ ਦਿੱਤਾ ਜਾਵੇ। ਤੇਲ ਦੇਣ ਦਾ ਤਰੀਕਾ: 5 ਕਿਲੋ ਬੇਸਣ, 5 ਕਿਲੋ ਸ਼ੱਕਰ ਤੇ 5 ਕਿਲੋ ਤੇਲ ਨੂੰ ਮਿਕਸ ਕਰਕੇ ਉਸ ਟਾਈਮ ਤੇ ਦਿਓ ਜਿਸ ਟਾਈਮ ਪਸ਼ੂ ਨੂੰ ਪਾਣੀ ਪਿਆਇਆ ਹੋਇਆ ਹੈਗਾ। ਕਮ ਸੇ ਕਮ 2-2.5 ਘੰਟੇ ਪਸ਼ੂ ਨੂੰ ਪਾਣੀ ਨਾ ਪਿਆਇਆ ਜਾਵੇ। ਤੇ ਦੂਸਰਾ ਘਿਓ, ਘਿਓ ਪਸ਼ੂ ਨੂੰ ਲਾਸਟ 40 ਦਿਨਾਂ ਵਿੱਚ ਹੀ ਦਿੱਤਾ ਜਾਵੇ, ਉਹ ਵੀ ਸ਼ਾਮ ਦੇ ਟਾਈਮ ਤੇ, ਜਿਸ ਟਾਈਮ ਪਾਣੀ ਪਿਆ ਕੇ ਦਿੱਤਾ ਜਾਵੇ। ਤਾਂ ਡੇਲੀ ਦਾ 100 ਗ੍ਰਾਮ ਦੇਸੀ ਘਿਓ ਦਿੱਤਾ ਜਾਵੇ ਤਾਂ ਤੁਸੀਂ ਆਪਣੇ ਪਸ਼ੂਆਂ ਦਾ ਦੁੱਧ ਆਪਣੇ ਆਪ ਹੀ ਬੜ੍ਹੋਤਰੀ 'ਚ ਦੇਖੋਗੇ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।